ਜੀ।
ਆਮ ਤੌਰ ਤੇ ਜਦੋਂ ਕੋਈ ਬੰਦਾ ਨੇਤਾ ਹੁੰਦਾ ਜਾਂ ਲੀਡਰ ਹੁੰਦਾ, ਉਹ ਵੋਟਾਂ ਦੀ ਕਾਊਂਟਿੰਗ ਕਰਦਾ, ਇਹੀ ਹੈ।
ਹਾਂ।
ਮੰਨ ਲਓ ਆਪਾਂ ਇਹ ਮੰਨ ਲੈਂਦੇ ਹਾਂ ਕਿ ਆਪਾਂ ਜੇ ਕਿਸੇ ਮੁੱਦੇ ਤੇ ਕੋਈ ਸਰਕਾਰ ਕੋਈ ਸਟੈਪ ਲੈਂਦੀ ਹੈ ਤਾਂ ਵੋਟ ਦੀ ਪ੍ਰੋਬਲਮ ਹੁੰਦੀ ਹੈ। ਪਰ ਜੇ ਤੁਸੀਂ VOTING ਦੇ ਹਿਸਾਬ ਨਾਲ ਵੀ ਕੱਢੋ, ਜੇ ਇੱਕ ਸੀਟ ਤੇ ਤੁਹਾਨੂੰ ਦੋ ਤੇ ਇਫੈਕਟ ਵੀ ਪੈ ਜਾਊਗਾ ਤਾਂ ਤੁਹਾਨੂੰ ਰਿਸਪੌਂਸ ਕਿੰਨਾ ਮਿਲਣਾ, ਇਹ ਵੀ ਸੋਚੋ।
ਆ ਸਾਰੀ ਬੈਲਟ ਤੁਹਾਡੀ ਉਹਨਾਂ ਨੂੰ ਫਾਇਦਾ ਕਰਦੀ ਆ।
ਮੰਨ ਲਓ ਅੱਜ ਤੁਸੀਂ ਲੀਡ ਕਰਦੇ ਹੋ, ਮੰਨ ਲਓ ਤੁਹਾਡੀ ਕੰਸਟੀਚੁਐਂਸੀ, ਤੁਹਾਡੇ ਉੱਥੇ 10 ਸੀਟਾਂ, ਜੇ ਇੱਕ ਸੀਟ ਰਹਿ ਜਾਊਗੀ ਉਹਦੇ ਕਰਕੇ ਤਾਂ ਬਾਕੀ 9 ਤੇ ਤਾਂ ਤੁਹਾਨੂੰ ਬਹੁਮਤ ਮਿਲੂਗੀ ਨਾ ਯਾਰ।
ਪਕੜ ਮਜ਼ਬੂਤ ਹੁੰਦੀ ਹੈ, ਪਕੜ ਮਜ਼ਬੂਤ।
ਕਿਉਂਕਿ ਨਾਲੇ ਬੇਸਿਕਲੀ ਵੀ ਆਪਾਂ ਸਵੇਰੇ ਉੱਠ ਕੇ ਕਿੱਥੇ ਜਾਂਦੇ ਹਾਂ? ਗੁਰਦੁਆਰੇ ਸਾਰੇ ਜਾਂਦੇ ਹਾਂ, ਚਾਹੇ ਹਿੰਦੂ ਆ ਪੰਜਾਬ ਦਾ, ਚਾਹੇ ਉਹ ਤਾਂ ਚਲੋ ਹੁਣ ਧਰਮ ਦਾ ਇਸ ਤਰ੍ਹਾਂ ਦਾ ਸਿਸਟਮ ਚੱਲ ਪਿਆ ਕਿ ਆਹ ਮੇਰੇ ਪਿੰਡ ਦਾ ਆਹ ਡਾਕਟਰ ਸਾਹਿਬ ਪਿੱਛੇ, ਅਸੀਂ ਇਕੱਠੇ ਜਾਂਦੇ ਹਾਂ ਤੇ ਇਕੱਠੇ ਹੀ ਗੁਰਦੁਆਰੇ ਜਾਂਦੇ ਹਾਂ, ਇਕੱਠੇ ਹੀ ਹਰ ਜਗ੍ਹਾ ਜਾਂਦੇ ਹਾਂ। ਤੋ ਆਪਾਂ ਸਵੇਰੇ ਉੱਠ ਕੇ ਉਹ ਸੁਣਦੇ ਮਹਾਰਾਜ ਦੇ ਪਵਨ ਗੁਰੂ ਪਾਣੀ ਪਿਤਾ, ਉਹੀ ਤਾਂ ਰਿਹਾ ਨਹੀਂ ਸਾਡੇ ਕੋਲ, ਉਹਦੇ ਸਿਰ ਤੇ ਤਾਂ ਆਪਾਂ ਉੱਡੇ ਫਿਰਦੇ ਹਾਂ। ਆਪਾਂ ਸਾਰੇ ਉੱਥੇ ਨਤਮਸਤਕ ਹੁੰਦੇ ਹਾਂ ਤੇ ਉਹਨਾਂ ਦੀ ਜਿਹੜੀ ਪਹਿਲਾ ਸੰਦੇਸ਼ ਤਾਂ ਇਹੀ ਹੈ ਨਾ ਵੀ ਆਹ ਤਿੰਨ ਚੀਜ਼ਾਂ ਦਾ ਧਿਆਨ ਰੱਖ ਲਈਏ, ਬਸ ਇਹੀ ਤਾਂ ਕੰਮ ਹੈ।
ਇੱਕ ਹਰਮਨਜੀਤ ਉਹਨਾਂ ਦੀ ਨਾ ਉਹ ਸੀਗੀ ਲਾਈਨਾਂ, ਕਹਿੰਦੇ ਵੀ ਸਾਨੂੰ ਜੰਗ ਨਵੀਂ ਪੇਸ਼ ਹੋਈ, ਸਾਡਾ ਸਾਰਾ ਪਾਣੀ ਲੁੱਟ ਕੇ ਤੇਰੀ ਦਿੱਲੀ ਦਰਵੇਸ਼ ਹੋਈ। ਕੀ ਇਹੋ ਜਿਹੀ ਚੀਜ਼ ਹੈ ਜਿਹੜੀ ਮੈਨੂੰ ਐਂ ਲੱਗਦਾ ਵੀ ਸ਼ਾਇਦ ਤੁਸੀਂ ਵੀ ਉਹ ਕੁਰਸੀ ਤੇ ਬਹਿ ਜਾਓਗੇ, ਬੰਦਾ ਬਦਲ ਹੀ ਚਲੋ ਨਾ ਹੋਵੇ, ਮੈਂ ਤਾਂ ਕਹਿੰਦਾ
ਬੈਠੀਏ ਬੈਠੀਏ ਨਾ ਆਪਾਂ
ਅਸੀਂ ਤਾਂ ਬੈਠਣ ਵਾਲੇ ਨਹੀਂ ਆ, ਇੱਧਰ ਭਾ ਦਿਓ ਇਹਨੂੰ, ਉਦੋਂ ਇਹਦੇ ਵਿਰੁੱਧ ਲਾਵਾਂਗੇ ਅਸੀਂ।
ਚਲੋ ਨਹੀਂ, ਤੁਸੀਂ ਨਹੀਂ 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 ਨਹੀਂ, ਪਰ ਨਹੀਂ, ਮੈਂ ਤੁਸੀਂ
ਮੈਂ ਨਾ ਇੱਕ ਗੱਲ ਦੱਸ ਦਿੰਦਾ ਕੀ ਹੈ।
ਨਹੀਂ, ਅਸਲ ਪਤਾ ਕੀ ਆ, ਮੈਂ ਜਵਾਬ ਦਿੰਦਾ, ਕੁਰਸੀ ਦੀ ਗੱਲ ਛੱਡੋ।
ਮਤਲਬ ਕੀ ਕੁਰਸੀ ਤੇ ਹੈ ਜੀ ਐਡਾ ਜਿਹੜਾ ਬੰਦਾ?
ਅਸੀਂ ਤਾਂ ਠੋਕ ਵਜਾ ਕੇ ਮੈਂ ਚੋਣਾਂ ਲੜੀਆਂ ਨਾ, ਮੈਂ ਲੋਕਾਂ ਨੂੰ ਕਦੇ ਇਹ ਨਹੀਂ ਕਿਹਾ ਵੀ ਮੈਂ ਐਸ ਮੁਫਤ ਚੀਜ਼ ਦੇ ਹੱਕ 'ਚ ਆ, ਮੈਂ ਆਹ ਮੁਫਤ ਦੇ ਹੱਕ 'ਚ। ਮੈਂ ਲੋਕਾਂ ਨੂੰ ਕਹਿੰਦਾ ਸੀ ਵੀ ਜਿਹੜਾ ਤੁਸੀਂ ਮੋਟਰਾਂ ਦਾ ਬਿੱਲ ਤੁਸੀਂ ਮਾਫ ਕਰਾ ਲਿਆ, ਗਲਤ ਆ। ਤੁਹਾਨੂੰ ਅਗਲਿਆਂ ਨੇ ਥੋੜਾ ਦੂਹਰਾ ਨੁਕਸਾਨ ਕੀਤਾ। ਉਹ ਕਿਹੜਾ? ਤੁਹਾਨੂੰ ਨਹਿਰੀ ਪਾਣੀ ਤੋਂ ਪਾਸੇ ਕਰਤਾ, ਤੁਸੀਂ ਖਾਲ ਵਾਹ ਕੇ ਵਿੱਚ ਰਲਾ ਲਏ। ਤੁਸੀਂ ਮੋਟਰਾਂ ਦੇ ਫ੍ਰੀ ਦੇ ਚੱਕਰ 'ਚ ਆਟੋਮੈਟਿਕ ਛੱਡ ਕੇ ਘਰੇ ਆ ਜਾਂਦੇ ਹੋ, ਤੁਸੀਂ ਧਰਤੀ ਹੇਠੋਂ ਪਾਣੀ ਮੁਕਾਤਾ। ਦੋ ਨੁਕਸਾਨ ਹੋਏ ਕਿ ਨਹੀਂ ਹੋਏ? ਨਹਿਰੀ ਪਾਣੀ ਸਾਡਾ ਖੋਹ ਕੇ ਦੂਜੇ ਸੂਬਿਆਂ ਨੂੰ ਦੇਤਾ ਤੇ ਥੱਲੋਂ ਹੀ ਪਾਣੀ ਖਿੱਚਤਾ। ਮੈਂ ਇਹ ਗੱਲਾਂ ਦਾ ਪ੍ਰਚਾਰ ਕਰਦਾ ਸੀ। ਇੱਕ ਮੈਂ ਮਾਨਸਾ ਦੇ ਪਿੰਡ 'ਚ ਬੋਲਾਂ, ਕਹਿੰਦਾ ਸ਼ੇਰਾ ਫਿਰ ਤੈਨੂੰ ਵੋਟ ਨਹੀਂ ਪੈਂਦੀ। ਮੈਂ ਨਾ ਪਾਓ। ਮੈਂ ਅੱਜ ਵੀ ਕਹਿੰਦਾ ਲੱਖ ਵਾਰੀ ਨਾ ਪਾਓ, ਹਰਾ ਦਿਓ ਯਾਰ। ਪਰ ਅਸੀਂ ਕੋਈ ਸਮਝੌਤਾ ਪੰਜਾਬ ਦੇ ਹਾਲਾਤਾਂ ਨਾਲ ਜਾਂ ਦੇਖ ਕੇ ਅਸੀਂ ਪੰਜਾਬ ਦੇ ਹਿੱਤਾਂ ਨਾਲ, ਹੱਕਾਂ ਨਾਲ ਕਰ ਜਾਂਗੇ, ਉਹ ਬੰਦੇ ਬਾਈ ਅਸੀਂ ਨਹੀਂ। ਮੇਰੀ ਗੱਲ ਸਾਫ਼ ਤੇ ਸਪਸ਼ਟ ਆ। ਨਹੀਂ, ਮੈਂ ਕਿੰਨੇ ਵਾਰੀ ਇਹ ਗੱਲ ਕਹੀ, ਐਮਪੀ ਦੀਆਂ ਚੋਣਾਂ ਆਈਆਂ ਜਾਂ ਸਾਨੂੰ ਆਫਰਾਂ ਹੋਈਆਂ ਵੀ ਟਿਕਟਾਂ ਦੇ ਦਿੰਦੇ ਆ। 22 ਦੀਆਂ ਵਿਧਾਨ ਸਭਾ ਚੋਣਾਂ ਪੰਜ ਪੰਜ ਟਿਕਟਾਂ ਦੀਆਂ ਆਫਰਾਂ ਸੀ, ਉੱਧਰ ਜਾ ਕੇ ਚੜ੍ਹ ਜਾਂਦੇ, ਫਿਰ ਚੜ੍ਹਨਾ ਹੀ ਤਾਂ ਕਿਤੇ ਨਹੀਂ ਜਾ ਕੇ। ਸੋ ਇਸ ਕਰਕੇ ਜਿਹੜੀ ਗੱਲ ਤੁਸੀਂ ਕਰਦੇ ਵੀ ਕੁਰਸੀ ਹੈ, ਨਹੀਂ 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 ਨਹੀਂ, ਉਹ ਜਿਹੇ ਬੇਈਮਾਨਾਂ ਨਾਲ।
ਕਈ ਵਾਰ ਢਾਂਚੇ 'ਚ ਵੜ ਕੇ ਫਾਇਦਾ ਹੋ ਜਾਂਦਾ ਜੀ, ਕਈ ਵਾਰ ਢਾਂਚੇ 'ਚ ਵੜ ਕੇ ਫਾਇਦਾ ਹੋ ਜਾਂਦਾ।
ਹੁਣ ਮੇਰੀ ਗੱਲ ਸੁਣੋ ਯਾਰ, ਤੁਸੀਂ ਗੱਲ ਸੁਣੋ। ਕਾਂਗਰਸੀ ਤਾਂ ਇਹ ਐਂ ਬੈਠੇ ਦਾ ਤੇ ਸ਼ਹਿ ਲਾਈ ਬੈਠੇ ਆ ਵੀ ਸਾਡਾ ਦਾਅ ਲੱਗ ਜੂ, ਪਤਾ ਨਹੀਂ ਇਹਨਾਂ ਤੋਂ ਲੋਕ ਨਾਰਾਜ਼ ਹੋ ਗਏ। ਉਹ ਤਾਂ ਐਂ ਬੈਠੇ ਆ। ਆ ਕੱਲ ਮਲੂਕਾ ਬਿਆਨ ਦੇਈ ਜਾਂਦਾ ਸੀ, ਕਹਿੰਦਾ ਸੁਧਾਰ ਲਹਿਰ ਵੀ ਇਕੱਠੀ ਕਰ ਲਓ, ਬੀਜੇਪੀ ਵਾਲਿਆਂ ਨਾਲ ਵੀ ਜੁੜ ਜੋ, ਬਾਦਲ ਵੀ ਇਕੱਠੇ ਹੋ ਤਾਂ ਸਰਕਾਰ ਬਣਾਵਾਂਗੇ। ਉਹ ਸਰਕਾਰ ਬਣਾਉਣ ਦੀ ਜੋੜ ਤੋੜ ਲਾਈ ਜਾਂਦਾ ਵੀ ਇਹ ਲੋਕਾਂ 'ਚ ਨਕਾਰ ਤੇ ਅਸੀਂ ਆ ਜਾਂਗੇ, ਉਹ ਕਹਿੰਦਾ ਅਸੀਂ ਇਕੱਠੇ ਹੋ ਕੇ ਆ ਜਾਂਗੇ। ਉਹ ਮੁੱਦਾ ਹੀ ਕਿੱਥੇ ਨੇ ਯਾਰ? ਪਾਣੀ ਦੇ ਮੁੱਦੇ ਤੇ ਗੱਲ, ਲੋਕ ਵੀ ਸਾਡੇ ਉਹੇ ਜਿਹੇ ਆ।
ਗੱਲ
ਜਮਾ ਜਮਾ।
ਸੋਨਾ ਹੀ ਚਾਹੁੰਦੇ।
ਤੁਹਾਡੀ ਠੀਕ ਹੈ।